ਵੇ ਕਿੱਧਰ ਨੂੰ ਗਈ ਬਹੂ?
ਹਾਂ ਵੀ ਚਲੋ।
ਦਿੰਦੀ ਨਹੀਂ ਹੈਗੀ। ਕੀ ਕਰਨ ਲੱਗ ਗਈ ਉਹ?
ਹਾਂ ਮਾਂ,
ਕੀ ਕਰਨ ਲੱਗ ਗਈ ਉਹ? ਹਾਏ ਹਾਏ,
ਨਹਾਉਣ ਲੱਗ ਰਹੀ ਹੈ ਤਾਂ ਨਹਾਉਣ ਲੱਗ ਗਈ ਹੁਣ।
ਲੈ ਆਏ ਪੁੱਠੀਆਂ ਨੇਗੀਆਂ ਨਾ। ਨਹਾਉਣ ਨੂੰ ਦੱਸ ਕੀ ਹੈਗਾ ਕਿ ਗੋਹਾ ਲੱਗਿਆ ਦੀ ਆਥਣੇ ਨਹਾ ਲੈਂਦੀ। ਨਾਲੇ ਚੰਗਾ ਭਲਾ ਪਤਾ ਹੈ, ਦੱਸ ਕੇ ਗਈਆਂ ਮੈਂ ਜਿੰਦੀ ਲੈਣ ਜਾਨੀ ਆ ਭਾਈ।
ਚੱਲ ਫੇਰ ਕੀ ਹੋ ਗਿਆ ਮਾਂ, ਐ ਕੀ ਹੋ ਗਿਆ? ਹਾਂ
ਕੀ ਹੋ ਗਿਆ ਨੀ, ਮੈਨੂੰ ਤਾਂ ਲੱਗਦਾ ਉਹਨੇ ਆਟਾ ਵੀ ਕਿਹੜਾ ਗੁੰਨਿਆ ਹੋਣਾ, ਫਿਰ ਗੁੰਨਿਆ ਹੀ ਨਹੀਂ ਹੋਣਾ।
ਚੱਲ ਆਟਾ ਕਿੰਨਾ ਕੁ ਹੋਊਗਾ, ਦਵਾ ਹੁਣ ਗੁੰਨ ਦੂਗਾ ਆ ਕੇ, ਥੋੜਾ ਜਿਹਾ ਹੋਊ ਆਟਾ, ਕਿੰਨਾ ਗੁੰਨਣਾ ਹੈ?
ਦਸ ਬਾਰਾਂ ਕਿਲੋ ਆਟਾ ਐਂ ਨਹੀਂ ਕਿਤੇ ਗੁੰਨਿਆ ਜਾਊਗਾ। ਨਾਲੇ ਫਿਰ ਨਾਲ ਦੀ ਨਾਲ ਕਿੱਥੇ ਹੁਣ ਨੂੰ ਸਾਰੀ ਤਿਆਰੀ ਕਰਕੇ ਰੱਖਦੀ ਆ। ਦਸ ਘਰਾਂ ਦੇ ਵਿੱਚ ਫਿਰ ਕੇ ਮਸਾਂ ਜਿੰਦੀ ਮਿਲੀ ਐ, ਕੁੱਤਾ ਭਕਾਈ ਕਰਨੀ ਪੈਂਦੀ ਐ ਅਗਲੇ ਨਾਲ।
ਅੱਛਾ
ਆਹੋ, ਮੂਹਰੋਂ ਐਂ ਬੋਲਦੀਆਂ ਨੇ, ਲੈ ਜੀ ਕੋਈ ਨਾ ਦੋ ਕੁ ਘੰਟੇ ਬਾਅਦ, ਸਾਡਾ ਆਟਾ ਦੋ ਕੁ ਕਿਲੋ ਹੀ ਹੈ। ਦੋ ਕੁ ਕਿਲੋ ਕਹਿ ਕੇ ਅਗਲੀ ਸੱਤ ਅੱਠ ਕਿਲੋ ਕੱਢ ਲੈਂਦੀ ਆ।
ਅੱਛਾ, ਆਪਾਂ ਫਿਰ ਆਪਾਂ ਦਸ ਕੁ ਕਿਲੋ ਹੀ ਕਰਾਂਗੇ ਬਸ।
ਨਾ ਵੱਧ ਕੱਢ ਦੂੰਗੀ ਮੈਂ ਜੇ ਘੱਟ ਲੱਗਿਆ, ਕੋਈ ਗੱਲ ਨਹੀਂ। ਤੂੰ ਆ ਗੇੜਾ ਦੇਣ ਵਾਲਾ ਬਣ,
ਮੈਂ ਕਿਹੜਾ ਦੇਣਾ ਹੈ?
ਹੋਰ ਤੇਰਾ ਬਾਪ ਗੇੜਾ ਦਊਗਾ ਆ ਕੇ।
ਨਾ ਮੈਂ ਉਹ ਪੁੱਛਿਆ ਬੀਬੀ, ਮੈਂ ਤਾਂ ਊਂ ਗੱਲ ਕਰ ਰਿਹਾ।
ਫਿਰ ਹੁਣ ਅਸੀਂ ਬੁੜੀਆਂ ਤਾਂ ਨਹੀਂ ਵੱਟ ਲਾਂਗੇ ਭਾਈ। ਮੈਂ ਵੀ ਐਂ ਲਾਹਾ ਤੱਕੇ ਤੇਰਾ ਮਾਂ, ਤੂੰ ਅੱਜ ਘਰੇ ਐ, ਚੱਲ ਵੱਟ ਲੈਨੇ, ਨਾਲੇ ਧੁੱਪ ਸੋਹਣੀ ਹੈਗੀ, ਸੁੱਕ ਜਾਣਗੀਆਂ ਪੁੱਤ। ਉਹ ਤਾਂ ਸਿਆਲ 'ਚ ਦੇਖ ਲੈ ਜਰਕਦੇ ਨੇ ਕਹੇ ਨੇ ਧਰ ਲੋ ਸੇਵੀਆਂ ਗੜਾਣੇ ਵਾਲੀਆਂ, ਸਭ ਤੋਂ ਵੱਡਾ ਕੌਲਾ ਤੂੰ ਹੀ ਚੱਕਦਾ। ਸੁਣ ਗਈ ਗੱਲ? ਉਹ ਵੀ ਸਭ ਤੋਂ ਪਹਿਲਾਂ ਆਉਣਾ ਉੱਥੇ ਮੂਹਰੇ। ਪਾ ਦੋ ਕੇਰਾਂ ਖੁੱਲੀਆਂ ਜੀਆਂ,
ਉਹ ਤਾਂ ਫਿਰ ਚੱਲ ਐ ਮਾਂ, ਸਵਾਦ ਤਾਂ ਲੱਗਦੀਆਂ ਨੇ।
ਸਵਾਦ ਵੀ ਲੱਗਦੀਆਂ ਨੇ ਵੀਰ।
ਹਾਂ।
ਸਾਰਾ ਸਿਆਲ ਤੈਨੂੰ ਹੀ ਜ਼ੁਕਾਮ ਜ਼ਿਆਦੇ ਲੱਗਦਾ। ਫਿਰ ਮੈਂ ਦੱਸ ਕੀ ਕਰਾਂ?
ਹੋਰ
ਫਿਰ ਵੱਟਣੀਆਂ ਪੈਣਗੀਆਂ, ਫੇਰ ਇਹ ਸਰੂਗਾ।
ਫਿਰ ਇਹਨੂੰ ਬੰਨਾ ਫਿਰ।
ਇਹਨੂੰ ਬੰਨ ਲੈ ਪੁੱਤ ਮੇਰਿਆ, ਕੱਢ ਕੇ ਫੱਟਾ ਉਹ ਉੱਥੇ ਤੂੜੀ ਵਾਲੇ ਮੂਹਰੇ ਪਿਆ, ਉਹ ਲਾ ਲੈ ਇੱਥੇ ਤੇ ਉੱਤੇ ਸਿੱਟ ਲੈ ਗਦੈਲਾ ਬੈਠਣ ਵਾਸਤੇ। ਨਾਲੇ ਗੱਲ ਸੁਣ ਲੈ ਮੇਰੀ, ਜੇ ਅੱਜ ਵੱਟੀਆਂ ਜਾਵਾਂਗੇ ਤਾਂ ਮੌਜ ਕਰਾਂਗੇ, ਨਹੀਂ ਫਿਰਦੇ ਰਹਾਂਗੇ। ਅਸੀਂ ਉਹਨਾਂ ਨੇ ਜਿੰਦੀ ਫੜਾਉਣੀ ਆ ਜਰਕਦੇ ਨੇ, ਬਹਾਨੇ ਨਾਲ ਲਿਆਈਆਂ।
ਅੱਛਾ
ਮਹਾ ਮੇਰਾ ਤਾਂ ਨਾ ਦੋ ਕੁ ਕਿਲੋ ਹੀ ਆਟਾ, ਮੈਂ ਤਾਂ ਐਂ ਕਹਿ ਕੇ ਆਈਆਂ, ਦਿੰਦੀਆਂ ਨਹੀਂ ਸੀ, ਮਿੰਨਤਾਂ ਕਰਕੇ ਲੈ ਕੇ ਆਈਆਂ ਸਾਰੇ।
ਅੱਛਾ
ਤੇਰੀ ਤਾਈ ਉਹ ਬੰਨੀ ਬੈਠੀ, ਮੈਂ ਆਖਿਆ ਧੱਕੇ ਨਾਲ ਖੋਲ ਕੇ ਲਿਆਈਆਂ।
ਅੱਛਾ,
ਮਾਂ ਮੈਂ ਤੈਨੂੰ ਹੁਣ ਫੜਾਏ ਨੇ, ਤੂੰ ਹਜੇ ਤਿਆਰੀ ਕਰਨੀ, ਮੇਰੀ ਤਿਆਰੀ ਪਈ ਆ। ਆ ਮੂਹਰੇ ਆਓ ਦੇਖ ਲੈ, ਬਹੂ ਨੇ ਆਟਾ ਵੀ ਨਹੀਂ ਗੁੰਨਿਆ ਹੈਗਾ।
ਕੀ ਪਤਾ ਗੁੰਨਿਆ ਪਿਆ ਹੋਵੇ, ਜਾ ਕੇ ਦੇਖ ਲੈ, ਕੀ ਕੀ ਪਤਾ।
ਫਿਰ ਨਹਾਉਣ ਨਹੀਂ ਸੀ ਲੱਗਦੀ, ਮੈਨੂੰ ਤਾਂ ਨਹੀਂ ਲੱਗਦਾ ਵੀ ਗੁੰਨ ਤਾਂ ਹੋਊਗਾ। ਮੈਨੂੰ ਦੀਂਦੇ ਆ ਲੱਛਣ ਗੁੰਨਣ ਵਾਲੀ, ਐਡੀ ਕਿੱਥੇ ਰਕਾਨ ਮੇਰੇ ਘਰ ਮੈਂ ਤੇਰੀ ਪਈ ਰਕਾਨ।
ਅੱਛਾ ਚੱਲ ਚੱਲ ਮੈਂ ਬੰਨਦਾ ਮਾਂ, ਬੰਨਦਾ ਇਸੇ ਮੰਜੇ ਤੇ ਬੰਨਦਾ।
ਇਹਨੂੰ ਬੰਨ ਕਰ ਤਿਆਰ ਛੇਤੀ ਦੇਣੇ ਕਰਦੇ ਕਰਾਂ, ਇਸੇ ਤੇ ਬੰਨ ਲਾ, ਖੋਲ ਲਾ ਦੌਣ ਜੀ ਕਰਦੇ ਕਰ ਜਰਕਦੇ ਨੇ, ਮੈਂ ਲਿਆਉਣੀ ਆਟਾ।
ਚੰਗਾ। ਕਹਿੰਦੀ ਆਟਾ ਤੈਨੂੰ ਕੱਢਣਾ ਪਊ। ਹੈਂ, ਆਟਾ ਵੀ ਕਹਿੰਦੀ ਦਸ ਕਿਲੋ ਹੀ ਹੈ, ਜੇ ਘੱਟ ਹੋਇਆ ਕਹਿੰਦੀ ਹੋਰ ਪਾ ਲਾਂਗੇ। ਇਹ ਤਾਂ ਕੰਮ ਗਲਤ ਹੋ ਯਾਰ।